Paris Olympic ਦੇ ਵਿੱਚ ਭਾਰਤ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਦੱਸ ਦਈਏ ਕਿ ਭਾਰਤੀ ਹਾਕੀ ਟੀਮ ਨੇ Semifinal ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ ਤੇ ਦੱਸ ਦਈਏ ਕਿ ਕੁਆਰਟਰ ਫਾਈਨਲ ਦੇ ਵਿੱਚ ਉਹਨਾਂ ਨੇ ਬ੍ਰਿਟੇਨ ਦੇ ਨਾਲ ਮੁਕਾਬਲਾ ਕੀਤਾ ਅਤੇ ਬ੍ਰਿਟੇਨ ਨੂੰ ਕਰਾਰੀ ਹਾਰ ਦਿੱਤੀ ਹੈ ਤੇ ਉਹਨਾਂ ਨੂੰ ਹਰਾ ਕੇ ਵੱਡੀ ਜਿੱਤ ਹੈ ਜਿਹੜੀ ਭਾਰਤੀ ਹਾਕੀ ਟੀਮ ਦੇ ਵੱਲੋਂ ਹਾਸਲ ਕੀਤੀ ਗਈ ਹੈ। ਤਾਂ ਮੁਕਾਬਲਾ ਚੱਲ ਰਿਹਾ ਸੀ ਤੇ ਤੈਅ ਸਮੇਂ ਦੇ ਵਿੱਚ 1-1 ਦੇ ਨਾਲ ਡਰਾਅ ਰਿਹਾ ਸੀ ਮੈਚ ਤੇ ਸ਼ੂਟ ਆਊਟ ਦੇ ਵਿੱਚ ਇਹ ਜਿਹੜਾ ਫੈਸਲਾ ਇਹ ਹੁੰਦਾ ਹੈ। ਤੇ ਤਸਵੀਰਾਂ ਤੁਸੀਂ ਲਗਾਤਾਰ ਸਕਰੀਨ ਤੇ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਟੀਮ ਹੈ ਉਸ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਹੈ ਜਦੋਂ ਫਾਈਨਲ ਮੈਚ ਚੱਲ ਰਿਹਾ ਹੁੰਦਾ ਹੈ। ਤਸਵੀਰਾਂ ਉਸ ਮੌਕੇ ਦੀਆਂ ਤੁਹਾਨੂੰ ਦਿਖਾ ਵੀ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਫਟਾਫਟ ਜਿਹੜੀ ਜਿੱਤ ਹੈ ਉਹ Semifinal ਦੇ ਵਿੱਚ ਪਹੁੰਚਣ ਦੇ ਲਈ ਫਟਾਫਟ ਭਾਰਤੀਆਂ ਨੇ ਹਾਸਲ ਕੀਤੀ ਹੈ। ਭਾਰਤੀ ਟੀਮ ਨੇ ਪੂਰੇ ਜੋਸ਼ ਹੋਸ਼ ਦੇ ਨਾਲ ਖੇਡ ਕੇ ਆਪਣੀ ਟੀਮ ਨੂੰ ਜਿਤਾਇਆ ਹੈ, ਭਾਰਤ ਦਾ ਵੱਡਾ ਨਾਮ ਕੀਤਾ ਹੈ। ਤਾਂ ਦੱਸ ਦਈਏ ਕਿ ਇਸ ਵਿਚਾਲੇ ਜਿਹੜੀ ਕਿ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਦੇ ਨਾਲ ਵੀ ਬੀਤੀ ਦਿਨੀ ਜਿਹੜੀ ਗੱਲਬਾਤ ਹੁੰਦੀ ਹੈ, ਕਿਉਂਕਿ ਉਦੋਂ 52 ਸਾਲਾਂ ਬਾਅਦ ਆਸਟ੍ਰੇਲੀਆ ਨੂੰ ਹਰਾਇਆ ਸੀ, ਜਿਸ ਦੇ ਸਬੰਧ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਹਾਕੀ ਦੀ ਟੀਮ ਨੂੰ ਵਧਾਈ ਦਿੱਤੀ ਜਾਂਦੀ ਹੈ ਅਤੇ ਇਸ ਦੌਰਾਨ ਕਈ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ, ਵਧਾਈਆਂ ਦਾ ਦੌਰ ਚੱਲਦਾ ਹੈ। ਤੇ ਹੁਣ ਜਿਹੜਾ ਮੈਚ ਅੱਜ ਹੋਇਆ ਉਸ ਦੇ ਵਿੱਚ ਤਾਂ ਬੇਹੱਦ ਹੀ ਖੁਸ਼ੀ ਵਾਲੀ ਗੱਲ ਹੈ ਕਿ ਭਾਰਤੀ ਹਾਕੀ ਟੀਮ ਨੇ ਹੁਣ Semifinal ਦੇ ਵਿੱਚ ਆਪਣੀ ਜਗ੍ਹਾ ਬਣਾਈ ਹੈ ਅਤੇ Paris Olympics ਦੇ ਵਿੱਚ ਬ੍ਰਿਟੇਨ ਨੂੰ ਕੁਆਰਟਰ ਫਾਈਨਲ ਦੇ ਵਿੱਚ ਹਰਾ ਕੇ ਵੱਡਾ ਖਿਤਾਬ ਹੈ ਜਿਹੜਾ ਆਪਣੇ ਨਾਮ ਕੀਤਾ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਜਿਹੜਾ ਵਧਾਈਆਂ ਦਾ ਦੌਰ ਹੈ ਲਗਾਤਾਰ ਜਾਰੀ ਹੈ ਤੇ ਹੁਣ ਸੀਐਮ ਦੇ ਵੱਲੋਂ ਵੀ ਜਿਹੜੀ ਵਧਾਈ ਹੈ ਉਹ ਦਿੱਤੀ ਗਈ ਹੈ। ਆਪਣੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਟਵੀਟ ਕਰਕੇ ਉਹਨਾਂ ਦੇ ਵੱਲੋਂ ਵਧਾਈ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹ ਲਿਖਦੇ ਹਨ ਕਿ ਚੱਕ ਦੇ India, great victory against Britain, ਚੱਕ ਦੇ ਇੰਡੀਆ, ਅਜਿਹਾ ਜਿਹੜਾ ਪੋਸਟ ਹੈ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਮੁੱਖ ਮੰਤਰੀ Bhagwant Mann ਦੇ ਵੱਲੋਂ ਜਿਹੜੀ ਵਧਾਈ ਹੈ ਉਹ ਦਿੱਤੀ ਗਈ ਹੈ ਪੂਰੇ ਦੇਸ਼ ਵਾਸੀਆਂ ਨੂੰ, ਪੂਰੀ ਟੀਮ ਇੰਡੀਆ ਨੂੰ, ਕਿਉਂਕਿ ਪੰਜਾਬ ਦੇ ਨਾਲ ਨਾਲ ਜਿਹੜੀ ਪੂਰੇ ਭਾਰਤ ਦੇ ਲਈ ਮਾਣ ਵਾਲੀ ਗੱਲ ਹੈ, ਜਿੱਥੇ ਕਿ ਅੱਜ ਟੀਮ ਇੰਡੀਆ ਨੇ ਵੱਡਾ ਅਤੇ ਵਧੀਆ ਪ੍ਰਦਰਸ਼ਨ ਕਰਕੇ ਆਪਣੇ ਦੇਸ਼ ਦਾ ਮਾਣ ਵਧਾਇਆ ਹੈ ਅਤੇ ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ ਹੈ। ਤਾਂ ਹਾਕੀ ਦੀ ਟੀਮ ਨੇ Semifinal ਦੇ ਵਿੱਚ ਹੁਣ ਜਗ੍ਹਾ ਬਣਾਈ ਹੈ ਤੇ ਹੁਣ ਲਾਸਟ ਮੈਚ ਜਿਹੜਾ ਕਿ Semifinal ਦੇ ਵਿੱਚ ਹੋਵੇਗਾ, ਉਸ ਦੇ ਵਿੱਚ ਵੇਖਣਾ ਇਹ ਹੋਵੇਗਾ ਕਿ ਪੰਜਾਬੀਆਂ ਦੀ ਜਿਹੜੀ ਟੀਮ ਹੈ, ਭਾਰਤ ਦੀ ਹਾਕੀ ਟੀਮ ਹੈ, ਉਹ ਕਿੱਦਾਂ ਦਾ ਪ੍ਰਦਰਸ਼ਨ ਕਰੇਗੀ ਅਤੇ ਇਸ ਤਰੀਕੇ ਦੇ ਨਾਲ ਜਿਵੇਂ ਕਿ ਬੀਤੇ ਦੋ ਮੈਚਾਂ ਦੇ ਵਿੱਚ ਉਹਨਾਂ ਦੇ ਵੱਲੋਂ ਵਧੀਆ ਜਿਹੜੀ ਪਰਫਾਰਮੈਂਸ ਦਿੱਤੀ ਗਈ ਤੇ ਹੁਣ ਅਗਲੇ ਮੈਚ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਉਹ ਭਾਰਤ ਨੂੰ ਇੱਕ ਵੱਡਾ ਮੁਕਾਮ ਹੈ ਜਿਹੜਾ ਉਹ ਹਾਸਲ ਕਰਵਾਏਗੀ।